ਬਠਿੰਡਾ ਦੇ ਸੰਗਵਾਣਾ ਚੌਂਕ ਵਿੱਚ ਕੰਪਿਊਟਰ ਦੀ ਦੁਕਾਨ ਤੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਪੁਲਿਸ ਚੌਂਕੀ ਦੇ ਸਾਹਮਣੇ ਕੰਪਿਊਟਰ ਦੀ ਦੁਕਾਨ ਤੋਂ ਦਸ ਲੈਪਟਾਪ ਚੋਰੀ ਹੋ ਜਾਂਦੇ ਨੇ। ਬਠਿੰਡਾ ਦੇ ਸੰਗਵਾਣਾ ਚੌਂਕ ਦੀ ਇਹ ਘਟਨਾ ਸਾਹਮਣੇ ਆਉਂਦੀ ਹੈ। ਕੰਪਿਊਟਰ ਦੀ ਦੁਕਾਨ ਤੇ ਵੱਡੀ ਵਾਰਦਾਤ ਹੁੰਦੀ ਹੈ। ਉਹਦੇ ਦੱਸਦੀ ਕਿ ਪੁਲਿਸ ਚੌਂਕੀ ਦੇ ਸਾਹਮਣੇ ਚੋਰਾਂ ਨੇ ਦੁਕਾਨ ਦੀ ਕੰਧ ਤੇ ਪਾੜ ਲਗਾ ਕੇ ਕਰੀਬ ਢਾਈ ਲੱਖ ਕੀਮਤ ਦੇ ਦਸ ਲੈਪਟਾਪ ਚੋਰੀ ਕਰ ਲਏ। ਦੁਕਾਨਦਾਰ ਗੁਰਨਾਮ ਸਿੰਘ ਅਨੁਸਾਰ ਘਟਨਾ ਦਾ ਪਤਾ ਸਵੇਰੇ ਸੱਤ ਵਜੇ ਲੱਗਿਆ, ਜਦੋਂ ਵਿਦਿਆਰਥੀ ਦੁਕਾਨ ਤੇ ਪੁੱਜੇ। ਚੋਰੀ ਦੀ ਸੂਚਨਾ ਮਿਲਦਿਆਂ ਹੀ ਉਹਨਾਂ ਨੇ ਤੁਰੰਤ ਕੇ ਨਾਲ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਮੌਕੇ ਤੇ ਪੁੱਜ ਕੇ ਜਾਂਚ ਸ਼ੁਰੂ ਕੀਤੀ ਹੈ, ਪਰ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਚੌਂਕੀ ਦੇ ਸਾਹਮਣੇ ਅਜਿਹੀ ਘਟਨਾ ਵਾਪਰਨਾ ਸੁਰੱਖਿਆ ਤੇ ਸਵਾਲੀਆ ਨਿਸ਼ਾਨ ਖੜੇ ਕਰਦਾ ਹੈ। ਉਧਰ ਪੁਲਿਸ ਕਹਿ ਰਹੀ ਹੈ ਕਿ ਨਜ਼ਦੀਕੀ ਸੀਸੀਟੀਵੀ ਕੈਮਰੇ ਖੰਗਾਲ ਕੇ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਮੇਰਾ ਨਾਮ ਲੱਕੀ ਹੈ ਜੀ, ਮੈਂ ਉਰੋਂ ਦਾ ਹੀ ਰਹਿਣ ਵਾਲਾ ਜੀ।
ਤੇ ਇਹਦੇ ਕੀ ਕਹਿਣਾ ਚਾਹੋਗੇ, ਇੱਥੇ ਸਾਹਮਣੇ ਅਹ, ਕੀ ਹਾਲਾਤ ਹੁੰਦੇ ਆ, ਪੁਲਿਸ ਦਾ ਨਾਕਾ ਲੱਗਾ ਹੋਇਆ ਜਿਵੇਂ ਰਾਤ ਚੋਰੀ ਹੋਈ ਆ।
ਦੇਖੋ ਵੀਰ ਜੀ, ਇੱਥੇ ਤੀਜੀ ਤੋਂ ਚੌਥੀ ਵਾਰੀ ਚੋਰੀ ਹੋਈ ਹੈ ਜੀ। ਪਹਿਲਾਂ ਸਾਡੇ ਘਰ ਦੇ ਨੇੜੇ ਹੀ ਚੋਰੀ ਹੋਈ, ਜਮਾ ਸਾਡੇ ਗੁਆਂਢੀਆਂ ਦੇ, ਠੀਕ ਹੈ। ਤੇ ਇੱਥੇ ਮੇਰੀ ਗੱਲ ਸੁਣੋ, ਸਵੇਰੇ ਪੁਲਿਸ ਵਾਲੇ ਬੈਠੇ ਹੁੰਦੇ ਆ, ਸ਼ਾਮ ਨੂੰ ਮੈਂ ਦੋ ਤੋਂ ਤਿੰਨ ਗੇੜੇ ਉਰੇ ਲਾਇਆ ਸੀ, ਬਾਰਾਂ ਵਜੇ ਵੀ ਆਇਆ ਸੀ ਤੇ ਮੈਂ ਇੱਕ ਵਜੇ ਵੀ ਆਇਆ ਸੀ, ਮੈਨੂੰ ਕੋਈ ਪੁਲਿਸ ਵਾਲਾ ਨਹੀਂ ਦਿਖਿਆ ਜੀ।
ਹੂੰ
ਠੀਕ ਹੈ, ਤਾਂ ਸਭ ਤੋਂ ਵੱਡੀ ਕਮੀ ਤਾਂ ਆਪਣੇ ਪ੍ਰਸ਼ਾਸਨ 'ਚ ਹੈ ਜੀ, ਵੀ ਜੇ ਪੁਲਿਸ ਵੀ ਚੌਕੀ ਬਣੀ ਹੋਈ ਹੈ ਤਾਂ ਵੀ ਵੀ ਆਵਾਜ਼ ਤਾਂ ਆਈ ਹੋਊਗੀ, ਜੇ ਮੋਰਾ ਕੀਤਾ ਆਵਾਜ਼ ਤਾਂ ਆਈ ਹੋਊਗੀ, ਤੇ ਆਵਾਜ਼ ਆਈ ਤਾਂ ਪੁਲਿਸ ਵਾਲੇ ਕਿੱਥੇ ਸੀਗੇ ਜੀ?
ਹੂੰ
ਕਿਉਂ ਨਹੀਂ ਸੁਣੀ ਉਹਨਾਂ ਨੂੰ ਆਵਾਜ਼?
ਹੂੰ।
ਮੈਂ ਤੇ ਇੱਕ ਬੰਦਾ ਵੀ ਨਹੀਂ ਦਿਖਿਆ ਜੀ ਬਾਰਾਂ ਇੱਕ ਵਜੇ ਤੱਕ ਉਰੇ, ਕੋਈ ਪੁਲਿਸ ਵਾਲਾ ਨਹੀਂ ਦਿਖਿਆ ਜੀ। ਮੈਂ ਦੋ ਤੋਂ ਤਿੰਨ ਗੇੜੇ ਲਾ ਗਿਆ ਉਰੇ।
ਅੱਛਾ, ਕਿੰਨੀ ਕੀ ਚੋਰੀ ਹੋ ਗਈ ਤੁਹਾਡੇ ਇਸ ਏਰੀਏ ਦੀ ਗੱਲ?
ਇਹ ਐਂ ਲਾ ਲਓ ਜੀ ਤੀ- ਤੀਜੀ ਤੋਂ ਚੌਥੀ ਵਾਰੀ ਹੋਈ ਹੈ ਜੀ ਉਰੇ।
ਹੂੰ।
ਹਾਂਜੀ।
ਤਾਂ ਪੁਲਿਸ ਨਾਕਾਬੰਦੀ ਹੈ, ਬੈਠੇ ਨਹੀਂ ਹੁੰਦੇ ਜਦੋਂ ਸ਼ਾਮ ਨੂੰ ਤੁਸੀਂ ਇੱਥੇ ਘਰ?
ਮੈਂ ਬ- ਇਹ ਮੈਂ ਤੁਹਾਨੂੰ ਕੱਲ ਦੀ ਗੱਲ ਦੱਸਦਾ ਜੀ, ਮੈਂ ਬਾਰਾਂ ਵਜੇ ਆ ਰਿਹਾ ਸੀ, ਮੈਨੂੰ ਕੋਈ ਕੰਮ ਸੀਗਾ, ਤੇ ਫਿਰ ਮੈਨੂੰ ਇੱਕ ਵਜੇ ਫਿਰ ਮਾਰਕੀਟ ਜਾਣਾ ਪਿਆ ਸਟੇਸ਼ਨ ਕੋਲ, ਤੇ ਮੈਂ ਦੋਨੋਂ ਵਾਰ ਦੇਖੇ ਉਰੇ ਮੈਨੂੰ ਕੋਈ ਮੁਲਾਜ਼ਮ ਨਹੀਂ ਦਿਖਿਆ ਜੀ। ਹਾਂਜੀ, ਤੇ ਦੇਖੋ ਜੀ ਕਿੱਡੀ ਵੱਡੀ ਗੱਲ ਹੈ ਜੀ, ਨੌ- ਵੀ ਆ ਚੌਕੀ ਜੇ ਤੁਸੀਂ ਵੀ ਬਣਾਈ ਹੈ ਤਾਂ ਉਰੇ ਬੈਠੋ, ਧਿਆਨ ਰੱਖੋ, ਜੇ ਨਹੀਂ ਰੱਖਣਾ ਫਿਰ ਬੰਦ ਹੀ ਕਰ ਦਿਓ, ਕੀ ਫਾਇਦਾ, ਫਿਰ ਅਸੀਂ ਆਪ ਹੀ ਰਾਖੀ ਕਰ ਲਾਂਗੇ।
ਤੇ ਜਿੱਥੇ ਚੌਕੀ ਹੈ ਨਹੀਂ ਉੱਥੇ ਤਾਂ ਫਿਰ ਲੋਕ ਜਮੀ ਸੁਰੱਖਿਅਤ ਨਹੀਂ।
ਹਾਂਜੀ, ਜਮਾ ਹੀ ਜਮੀ ਇੱਥੇ ਚੌਕੀ ਹੋਣ ਦੇ ਬਾਵਜੂਦ ਜਮਾ ਸਾਹਮਣੇ ਚੌਕੀ ਹੈ ਜੀ, ਫਿਰ ਉਰੇ ਚੋਰੀਆਂ ਹੋਈ ਜਾਂਦੀਆਂ, ਨਾਲ ਚੋਰੀਆਂ ਹੋਈ ਜਾਂਦੀਆਂ, ਕੀ ਫਾਇਦਾ ਜੀ ਚੌਕੀ ਦਾ?
ਅ, ਵੀਰ ਜੀ, ਗੁਰਨਾਮ ਸਿੰਘ ਹੈ ਮੇਰਾ ਨਾਮ। ਆਪਣਾ ਜੋ ਸੈਂਟਰ ਹੈ, ਇਹਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਇੱਥੇ ਆ ਇੱਥੋਂ ਮਤਲਬ ਸੁਰਾਖ ਕੱਢ ਕੇ, ਮੋਰਾ ਕੱਢ ਕੇ ਚੋਰ ਜਿਹੜੇ ਇੱਥੋਂ ਚੋਰੀ ਕਰਕੇ ਲੈ ਗਏ ਜੀ।
ਹੂੰ।
ਤੇ ਇੱਥੇ ਸਾਡਾ ਕਾਫੀ ਨੁਕਸਾਨ ਹੋਇਆ ਹੈਗਾ, ਦਸ ਲੈਪਟਾਪ ਤਕਰੀਬਨ ਜਿਹੜੇ ਹੈਗੇ ਉੱਥੋਂ ਚੱਕੇ ਗਏ ਜੀ। ਤੇ ਸਵੇਰ ਜਦੋਂ ਸੈਂਟਰ ਖੋਲ੍ਹਿਆ ਗਿਆ ਜੀ, ਉਦੋਂ ਅ, ਬੱਚੇ ਵੀ ਸੀਗੇ।
ਤੁਹਾਨੂੰ ਪਤਾ ਕਿਵੇਂ ਲੱਗਿਆ?
ਸਵੇਰ ਜਦੋਂ ਦੇਖਿਆ ਤੇ ਮੋਰਾ ਨਿਕਲਿਆ ਹੋਇਆ ਸੀ ਤੇ ਚੋ ਉੱਥੋਂ ਲੈਪਟਾਪ ਗਾਇਬ ਸੀਗੇ ਜੀ।
ਹੂੰ।
ਤੇ ਕਾਫੀ ਵੱਡਾ ਨੌਸ- ਨੁਕਸਾਨ ਹੋਇਆ ਜੀ ਦੇਖਿਆ ਜਾਵੇ ਤਾਂ।
ਕਿੰਨੀ ਕੀਮਤ ਦਾ ਮਤਲਬ ਤੁਹਾਡਾ ਨੁਕਸਾਨ ਹੋਇਆ ਜੀ?
ਸਰ, ਅ, ਇੱਕ ਲੈਪਟਾਪ ਪੱਚੀ ਤੋਂ ਤੀਹ ਹਜ਼ਾਰ ਦਾ ਮਿਨੀਮਮ ਹੈਗਾ ਜੀ,
ਯਾਨੀ ਕਿ ਠੀਕ ਤਿੰਨ ਕੁ ਲੱਖ ਦੇ, ਪੌਣੇ ਤਿੰਨ ਲੱਖ ਦੇ ਹੋ ਗਿਆ ਨੁਕਸਾਨ।
ਅਪਰੋਕਸੀਮੇਟ ਮੰਨ ਕੇ ਚੱਲਦੇ ਜੀ।
ਸ਼ਾਪ ਦਾ ਨਾਮ ਕੀ ਹੈ ਇਹਦਾ ਆਪਣੇ ਸੈਂਟਰ ਦਾ?
ਸਰਸਵਤੀ ਕੰਪਿਊਟਰ ਹੈ ਜੀ, ਮਾਂ ਸਰਸਵਤੀ ਕੰਪਿਊਟਰ ਹੈ ਜੀ।
ਕਿੰਨੇ ਸਾਲਾਂ ਤੋਂ ਤੁਸੀਂ ਇਹ ਕੰਮ ਕਰ?
ਇਹ ਡੇਢ ਸਾਲਾਂ ਤੋਂ ਚੱਲ ਰਿਹਾ ਜੀ। ਮਤਲਬ ਚੋਰੀ ਤਾਂ ਜੀ ਆਸੇ-ਪਾਸੇ ਅ, ਵੀਰ ਜੀ ਕਾਫੀ ਵਾਰ ਹੋ ਚੁੱਕੀ ਹੈਗੀ, ਕਾਫੀ ਵਾਰਦਾਤਾਂ ਸੁਣੀਆਂ ਹੈਗੀਆਂ ਤੇ ਪਰ ਯਕੀਨ ਨਹੀਂ ਸੀਗਾ ਵੀ ਇੰਨਾ ਮਤਲਬ ਸ- ਆਪਣਾ ਵੀ ਕੁਝ ਹੋ ਜਾਊਗਾ, ਕਿਉਂਕਿ ਦੀਵਾਰਾਂ ਦੀਵਾਰਾਂ ਪਿੱਛੇ ਨੌਂ ਇੰਚੀ ਹੈਗੀਆਂ ਤਾਂ ਕੋਈ ਆਈਡੀਆ ਨਹੀਂ ਸੀ ਵੀ ਇੱਦਾਂ ਵੀ ਚੋਰ ਲੈ ਜਾਂਦੇ ਹੈਗੇ ਚੋਰੀਆਂ
ਅੱਛਾ, ਕਿੰਨੀ ਕੁ ਵਾਰੀ ਚੋਰੀ ਹੋ ਚੁੱਕੀ ਹੈ ਇਸ ਏਰੀਏ ਦੇ ਵਿੱਚ ਗੱਲ?
ਤੁਹਾਨੂੰ ਲੱਗਦਾ ਵੀ ਦੇਖੋ, ਇੰਨੀ ਐਗਜ਼ੈਕਟ ਜਗ੍ਹਾ ਤੇ ਇੰਨੀ ਵੱਡੀ ਕੰਧ ਹੈ ਜੀ, ਬਿਲਕੁਲ ਐਗਜ਼ੈਕਟ ਜਗ੍ਹਾ ਤੇ ਮੋਰਾ ਕੀਤਾ ਬੰਦੇ ਨੇ, ਜੋ ਉੱਥੇ ਉਹਨੂੰ ਜਿਵੇਂ ਪਤਾ ਹੋਵੇ ਰੇਕੀ ਕੀਤੇ ਹੋਏ ਪਹਿਲਾਂ ਸਾਰੀ।
ਕਰਕੇ। ਹਾਂਜੀ ਹਾਂਜੀ, ਇਹ ਹੋ ਸਕਦਾ ਜੀ ਚੋਰ ਐਕਸਪਰਟ ਹੈ ਜੀ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਵਾਰਦਾਤ ਕੀਤੀ ਹੈ ਜੀ। ਦੇਖੋ, ਹੋ ਸਕਦਾ ਕਿ ਉਹ ਪਹਿਲਾਂ ਆਏ ਹੋਣ ਅੰਦਰ, ਛਾਣਬੀਣ ਕਰਕੇ ਗਏ ਹੋਣ, ਕੋਰਸ ਦੇ ਬਹਾਨੇ ਪੁੱਛੇ ਹੋਣਗੇ ਜਾਂ ਕੁਛ, ਮਤਲਬ ਕੋਈ ਨਾ ਕੋਈ ਤਾਂ।
ਹੂੰ ਹੂੰ ਕਿਉਂਕਿ ਇੰਨੀ ਲੰਬੀ ਕੰਧ ਹੈ ਉੱਥੇ ਬਿਲਕੁਲ ਉੱਥੇ ਹੀ ਮੋਹਰਾ ਕੀਤਾ ਬੰਦੇ ਨੇ।
ਅਮ, ਹਾਂ। ਹਾਂਜੀ ਹਾਂਜੀ
ਅੱਛਾ, ਇਹ ਮੰਨ ਲਓ ਤੁਹਾਡੇ ਅ, ਸਾਹਮਣੇ ਨਾਕਾਬੰਦੀ ਹੁੰਦੀ ਹੈ ਪੁਲਿਸ ਦੀ, ਤਾਂ ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੀ ਨਾਕਾਬੰਦੀ ਹੋਣ ਦੇ ਬਾਵਜੂਦ ਵੀ ਇਹ ਚੋਰੀ ਹੋ ਗਈ ਸਾਹਮਣੇ ਬਿਲਕੁਲ?
ਹਾਂਜੀ। ਵੀਰ ਜੀ, ਇਸੇ ਕਰਕੇ ਅਸੀਂ ਬੇਖੌਫ ਹੁੰਦੇ ਹੈਗੇ, ਕਿਉਂਕਿ ਸਾਨੂੰ ਇਹ ਹੁੰਦਾ ਵੀ ਪੁਲਿਸ ਤਾਂ ਨਾਲ ਬੈਠੀ ਹੈ, ਇੱਥੇ ਕੀ ਹੋ ਸਕਦਾ ਹੈਗਾ।
ਹੂੰ।
ਪਰ ਜਦੋਂ ਆਹ ਵਾਰਦਾਤ ਦੇਖੀ ਹੈ ਤਾਂ ਬਹੁਤ ਮਤਲਬ ਸਾਨੂੰ ਇਹ ਹੋਇਆ ਵੀ ਇੱਥੇ ਤਾਂ ਆਪਾਂ ਸਿਕਿਉਰ ਹੈ ਨਹੀਂ ਗੇ, ਤਾਂ ਸਿਕਿਉਰ ਕਿੱਥੇ ਹੋਵਾਂਗੇ? ਮੈਂ ਇਸ ਚੀਜ਼ ਸੋਚ ਸੋਚ ਕੇ ਹੈਰਾਨ ਹਾਂ ਜੀ ਵੀ ਜੇ ਆਪਾਂ ਕੱਲ੍ਹ ਨੂੰ ਕੋਈ ਕੰਮ ਧੰਦਾ ਕਰਦੇ ਹਾਂ, ਚਾਰ ਪੈਸੇ ਲਾ ਕੇ ਕਿਸੇ ਮੁਸ਼ਕਿਲ ਨਾਲ ਕੀਤਾ ਜਾਂਦਾ ਹੈਗਾ, ਇੱਦਾਂ ਦੀਆਂ ਵਾਰਦਾਤਾਂ ਹੋਣਗੀਆਂ ਤਾਂ ਵੀ ਬੰਦਾ ਕਿੱਥੇ ਸਿਕਿਉਰ ਨਹੀਂ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ ਕਿ ਅ, ਇੱਥੇ ਪ੍ਰੋਪਰ ਕਾਰਵਾਈ ਕੀਤੀ ਜਾਵੇ, ਦੇਖਿਆ ਜਾਵੇ, ਚੋਰ ਨੂੰ ਲੱਭਿਆ ਜਾਵੇ ਤੇ ਕੱਲ੍ਹ ਤੋਂ ਅੱਗੇ ਤੋਂ ਇਹ ਵਾਰਦਾਤਾਂ ਨਾ ਹੋਣ।